ਮਾਰੂ ਮਹੱਲਾ ਪਹਿਲਾ।
ਸਰਨ ਪਰੇ ਗੁਰਦੇਵ ਤੁਮਾਰੀ।
ਨਾਨਕ ਦੇਵ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਅੰਤਰਜਾਮੀ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਫਰਮਾਉਂਦੇ ਹਨ, ਹੇ ਗੁਰਦੇਵ ਅਕਾਲ ਪੁਰਖ ਅਕਾਲ ਮੂਰਤ ਗੁਰਦੇਵ, ਆਪ ਜੀ ਦੀ ਸ਼ਰਨ ਪਏ ਹਾਂ।
ਤੂੰ ਸਮਰੱਥ ਦਇਆਲ ਮੁਰਾਰੂ,
ਹੇ ਮਹਾਰਾਜ, ਤੂੰ ਸਰਬ ਕਲਾ ਸਮਰੱਥ ਹੈ, ਦਇਆ ਦਾ ਆਲਾ ਘਰ ਹੈ, ਮੁਰਦਿਆਂ ਘਾਤਕਾਂ ਦਾ ਨਾਸ਼ ਕਰਨ ਵਾਲਾ ਹੈ, ਆਪਦੇ ਭਗਤਾਂ ਦੀ ਰੱਖਿਆ ਕਰਨ ਵਾਸਤੇ।
ਤੇਰੇ ਚੋਜ ਨਾ ਜਾਣੈ ਕੋਈ।
ਆਪਦੇ ਚੋਜ ਜਿਹੜੇ ਕੌਂਤਕ ਹਨ, ਇਹ ਅੰਤਰਜਾਮੀ ਕੋਈ ਸੰਸਾਰ ਵਿੱਚ ਨਹੀਂ ਜਾਣ ਸਕਦਾ ਹੈ।
ਤੂੰ ਪੂਰਾ ਪੁਰਖ ਵਿਧਾਤਾ ਹੈ,
ਤੂੰ ਮਹਾਰਾਜ ਪੂਰਨ ਹੈ ਸਾਰਿਆਂ ਥਾਵਾਂ 'ਚ, ਪੁਰਖ ਕਰਮਾਂ ਅਨੁਸਾਰ ਪੁਰਖ ਪੁਰਸ਼ਾਰਥ ਦੇ ਦੇਣ ਵਾਲਾ, ਤੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਅਤੇ ਪਾਣੀ ਇੱਕੋ ਹੀ ਪੁਰਖ ਹੈ, ਸਭ ਬਾਕੀ ਮਾਈਕੀ ਰਚਨਾ ਇਸਤਰੀਆਂ ਦੀ ਨਿਆਈ ਹੈ। ਤੂੰ ਸਦਾ ਸੁਤੰਤਰ ਹੈ, ਤੂੰ ਪੁਰਖ
ਤੂੰ ਪੂਰਾ ਪੁਰਖ ਵਿਧਾਤਾ ਹੈ।
ਅਤੇ ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਦੇਣ ਵਾਲਾ ਹੀ ਪਰਮੇਸ਼ਰ।
ਤੂੰ ਆਦ ਜੁਗਾਦ ਕਰਹਿ ਪ੍ਰਤਪਾਲਾ,
ਤੂੰ ਮਹਾਰਾਜ ਸਾਰੇ ਜਗ ਦਾ ਆਦਿ ਅਧਿਸ਼ਟਾਨ ਸਰੂਪ ਹੈ, ਤੂੰ ਜੁਗਾਂ ਆਦਿਕਾਂ ਵਿੱਚ ਵਿਆਪਕ ਰੂਪ ਹੈ, ਤੂੰ ਸਾਰਿਆਂ ਦੀ ਆਪ ਮਹਾਰਾਜ ਪ੍ਰਤਿਪਾਲਾ ਕਰਨ ਵਾਲਾ ਹੈ।
ਘਟ ਘਟ ਰੂਪ ਅਨੂਪ ਦਇਆਲਾ,
ਤੂੰ ਸਦਾ ਸਦਾ ਰਹਿਣ ਵਾਲਾ ਹੈ, ਘਟਾਂ ਘਟਾਂ ਦੇ ਅੰਦਰ ਆਪ ਦਾ ਸਤਿ ਆਨੰਦ ਸਰੂਪ ਹੈ। ਘਟ ਘਟ
ਘਟ ਘਟ ਰੂਪ ਅਨੂਪ ਦਇਆਲਾ।
ਇਹ ਮਹਾਰਾਜ ਘਟਾਂ ਘਟਾਂ ਦੇ ਸਰੀਰਾਂ ਦੇ ਭਿੰਨ ਭਿੰਨ ਜਿਹੜੇ ਰੂਪ ਬਣਾਏ, ਉਪਮਾ ਤੋਂ ਰਹਿਤ ਬਣਾਏ ਹੈ। ਆਪ ਦਿਆਲਤਾ ਵਾ ਦਇਆ ਦੇ ਘਰ ਹੋ
ਜਿਉ ਤੁਧ ਭਾਵੈ ਤਿਵੈ ਚਲਾ,
ਸਹਿ ਹੋ। ਅਵਿਦਿਆ ਰੂਪੀ ਆਪ ਜੀ ਦੀ ਨਿਵਰਤ ਹੋਈ ਹੈ, ਬ੍ਰਹਮ ਆਪ ਆਪਣੀ ਸੁਤੰਤਰਤਾ ਨਾਲ ਚਲਾ ਰਹੇ ਹੋ।
ਸਭ ਤੇਰੋ ਕੀਆ ਕਮਾਤਾ ਹੈ।
ਹੇ ਮਹਾਰਾਜ ਸੱਚੇ ਪਾਤਸ਼ਾਹ, ਸਭ ਕੁਝ ਤੇਰਾ ਹੀ ਹੈ ਬਣਾਇਆ ਹੋਇਆ, ਜਿਨ੍ਹਾਂ ਨੂੰ ਜੋ ਜੋ ਕੀਤਾ ਹੈ, ਕਮਾਇਆ ਹੈ, ਉਹਦੇ ਅਨੁਸਾਰ ਸੱਚੇ ਪਾਤਸ਼ਾਹ ਤੈਂ ਕੀਤਾ ਹੈ, ਤੈਂ ਸਾਰਿਆਂ ਨੂੰ ਆਪਦੀ ਸੱਤਾ ਦੇ ਆਸਰੇ ਕਮਾਉਣ ਦੀ ਬਰਕਤ ਦਿੱਤੀ ਹੈ। ਸਭ ਤੇਰਾ ਹੀ ਕੀਤਾ ਸੰਸਾਰ ਹੈ ਤੇ ਤੇਰੇ ਹੀ ਕਮਾਈ ਨੂੰ ਸੱਚੇ ਪਾਤਸ਼ਾਹ ਖਾਂਦਾ, ਕਮਾਇਆ ਹੋਇਆ ਸਾਰਾ ਸੰਸਾਰ ਤੇਰੀ ਰੋਜੀ ਦਿੱਤੀ ਹੋਈ ਖਾਂਦਾ ਹੈ।
ਅੰਤਰ ਜੋਤ ਭਲੀ ਜਗ ਜੀਵਨ,
ਇਹ ਸਰਬ ਜਗਤ ਕੇ ਜੀਵਨ ਰੂਪ ਸਾਰਿਆਂ ਦੇ ਅੰਦਰ ਜੋਤੀ ਜਿਹੜੀ ਸਵੈਂ ਪ੍ਰਕਾਸ਼ ਰੂਪ ਜੋਤ ਹੈ, ਉਹ ਭਲੀ ਪ੍ਰਕਾਰ ਤੇਰੀ ਹੈ। ਇਹ ਜਗ ਦੇ ਜੀਵਨ ਚੇਤਨ ਸਰੂਪ ਪਰਮੇਸ਼ਰ,
ਸਭ ਘਟ ਭੋਗੈ ਹਰ ਰਸ ਪੀਵਨ।
ਸਾਰਿਆਂ ਘਟਾਂ ਦੇ ਅੰਦਰ ਸੱਚੇ ਪਾਤਸ਼ਾਹ ਤੂੰ ਜੋ ਜੋ ਕੋਈ ਪ੍ਰੇਮ ਨਾਲ ਅਰਪਣ ਕਰਦਾ ਭੋਗ ਲਗਾ ਰਿਹਾ ਹੈ ਅਤੇ ਤੇਰੇ ਭਗਤ ਹਰੀ ਰਸ ਆਨੰਦ ਨੂੰ ਪੀਣਾ ਕਰਦੇ ਹਨ।
ਆਪੇ ਲੇਵੈ ਆਪੇ ਦੇਵੈ,
ਆਪ ਹੀ ਗੁਰੂ ਰੂਪ ਹੋ ਕੇ ਸਿੱਖਾਂ ਨੂੰ ਉਪਦੇਸ਼ ਦਿੰਦਾ ਹੈ, ਆਪ ਹੀ ਸਿੱਖ ਹੋ ਕੇ ਉਪਦੇਸ਼ ਨੂੰ ਲੈਂਦਾ ਹੈ, ਆਪ ਹੀ ਈਸ਼ਵਰ ਹੋ ਕੇ ਦਾਤ ਦਿੰਦਾ ਹੈ, ਆਪ ਹੀ ਜੀਵ ਰੂਪ ਹੋ ਕੇ ਲੈ ਰਿਹਾ ਹੈ।
ਤਿਹੁ ਲੋਈ ਜਗਤ ਪਿਤ ਦਾਤਾ ਹੈ।
ਤਿੰਨਾਂ ਲੋਕਾਂ ਦਾ ਜਗਤ ਦਾ ਪਿਤਾ ਹੈ ਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਤਿੰਨਾਂ ਨੂੰ ਸੁਪਨ ਜਾਗਰ ਸੁਪਨ ਸੁਖੋਪਤ ਦਾ ਲੋਈ ਪ੍ਰਕਾਸ਼ ਸਾਖੀ ਰੂਪ ਹੈ। ਸਰਗ ਲੋਕ, ਮਾਤ ਲੋਕ, ਪਤਾਲ ਆਦਿ ਦਾ ਲੋਈ ਪ੍ਰਕਾਸ਼ ਕਰਨ ਵਾਲਾ ਲੋਕਾਂ ਦਾ
ਜਗਤ ਪਿਤ ਦਾਤਾ ਹੈ।
ਜਗਤ ਦਾ ਪਿਤਾ ਹੈ, ਸਰਬ ਕਾ ਦਾਤਾ ਹੈ ਪਰਮੇਸ਼ਰ। ਜੋ ਕਿਸੇ ਨੂੰ ਦਾਤ ਪ੍ਰਾਪਤ ਹੋਈ ਹੈ ਆਪ ਜੀ ਦੇ ਪਾਸੋਂ ਹੀ ਪ੍ਰਾਪਤ ਹੋਈ ਹੈ।
ਜਗਤ ਉਪਾਏ ਖੇਲ ਰਚਾਇਆ।
ਇਹ ਮਹਾਰਾਜ ਜਿਹੜਾ ਸੰਸਾਰ ਪੈਦਾ ਕੀਤਾ ਹੈ, ਆਪ ਨੇ ਇੱਕ ਖੇਲ ਬਣਾਇਆ, ਤੀਆ ਖੇਲ ਬੜ ਮੇਲ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ।
ਪਵਨ ਪਾਣੀ ਅਗਨੀ ਜੀਉ ਪਾਇਆ।
ਵੇਖੋ ਮਹਾਰਾਜ, ਪੌਣ ਵੀ ਜੜ ਸੀ, ਪਾਣੀ ਵੀ ਜੜ ਸੀ, ਅਗਨੀ ਵੀ ਜੜ ਸੀ। ਇਹਨੇ ਜੀਵ ਚੇਤਨ ਸੱਤਾ ਨੂੰ ਪਾ ਕੇ ਇਹਨਾਂ ਤੇ ਹਰਕਤ ਕਰਾਤਾ, ਜੀਵ ਆਤਮਾ ਨੂੰ ਪੰਜਾਂ ਤੱਤਾਂ ਦੇ ਕੋਟ ਦੇ ਵਿੱਚ ਪਾ ਦਿੱਤਾ ਹੈ ਆਪ ਨੇ। ਪੌਣ ਵਿੱਚ ਸੱਚੇ ਪਾਤਸ਼ਾਹ ਜੀਵ ਪਾਇਆ, ਸਾਹ ਰੂਪ ਬਣੀ ਹੋਈ ਹੈ। ਪਾਣੀ ਜੀਵ ਪਾਇਆ, ਉਤਪਤੀ ਹੋ ਰਹੀ ਹੈ। ਅਗਨੀ ਵੀ ਜੀਵ ਪਾਇਆ, ਸਾਰਿਆਂ ਦੀ ਖੁਰਾਕ ਹਜਮ ਕਰਨ ਵਾਲੀ ਬਣੀ ਹੋਈ ਹੈ।
ਦੇਹੀ ਨਗਰ
ਪੌਣਾ ਪਾਣੀ
ਪਵਨ ਪਾਣੀ ਅਗਨੀ ਜੀਉ ਪਾਇਆ।
ਹੇ ਸੱਚੇ ਪਾਤਸ਼ਾਹ, ਪਵਨ ਪਾਣੀ ਪੌਣ ਰਜੋ ਗੁਣ ਤੇ ਪਾਣੀ ਸਤੋ ਗੁਣ, ਅਗਨੀ ਤਮੋ ਗੁਣ, ਤਿੰਨਾਂ ਗੁਣਾਂ 'ਚ ਜੀਵ ਆਤਮਾ ਨੂੰ ਪਾ ਦਿੱਤਾ ਹੈ।
ਦੇਹੀ ਨਗਰੀ ਨੌ ਦਰਵਾਜੇ,
ਇਹ ਦੇਹ ਰੂਪੀ ਨਗਰੀ ਬਣਾਤੀ ਹੈ, ਇਹਦੇ ਵਿੱਚ ਨੌ ਗੋਲਕਾਂ ਰੂਪੀ ਨੌ ਦਰਵਾਜ਼ੇ ਰੱਖੇ ਹਨ ਆਪ ਨੇ
ਸੋ ਦਸਵਾਂ ਗੁਪਤ ਰਹਾਤਾ ਹੈ।
ਜੀ।
ਸੋ ਦਸਵਾਂ ਗੁਪਤ ਰਹਾਤਾ ਹੈ।
ਸੋ ਆਪ ਦਾ ਜੋ ਤਤਪਦ ਲੱਖ ਅਰਥ ਹੈ, ਉਹ ਦਸਵਾਂ ਦੁਆਰ ਰੱਖ ਕਰਕੇ ਗੁਪਤ ਰਹਿਣਾ ਹੈ ਸੱਚੇ ਪਾਤਸ਼ਾਹ, ਚੇਤਨ ਦੀ ਲਾਟ ਦਸਵੇਂ ਦੁਆਰ ਵਿੱਚ ਹੈ।
ਚਾਰ ਨਦੀ ਅਗਨੀ ਅਸਰਾਲਾ।
ਚਾਰ ਅੱਗ ਦੀਆਂ ਨਦੀਆਂ ਹਨ, ਅਸਰਾਲਾ ਬੜੀਆਂ ਭੈਦਾਇਕ ਹਨ। ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ। ਹੰਸ ਹਿੰਸਾ ਕਰਨੀ ਜਾਂ ਹੰਸ ਵਰਗੇ ਸੋਹਣੇ ਬਣ ਕੇ ਕਾਮੀ ਪੁਰਖ ਨੂੰ ਰਹਿਣਾ, ਹੇਤ ਮੋਹ ਕਰਨਾ, ਲੋਭ ਤੇ ਕ੍ਰੋਧ, ਇਹ ਚਾਰ ਅੱਗ ਦੀਆਂ ਨਦੀਆਂ ਹਨ।
ਅਸਰਾਲਾ
ਅਸਰਾਲਾ ਬੜੀਆਂ ਭਿਆਨਕ ਹਨ।
ਕੋਈ ਗੁਰਮੁਖ ਬੂਝੈ ਸ਼ਬਦ ਨਿਰਾਲਾ।
ਕੋਈ ਕੋਈ ਗੁਰਮੁਖ ਇਹਨਾਂ ਨਦੀਆਂ ਤੋਂ ਬੁੱਝ ਬੁੱਝ ਕਰਕੇ ਸਮਝ ਕੇ ਬਚਦਾ ਹੈ। ਜਿਹੜਾ ਸ਼ਬਦ ਦੀ ਕਮਾਈ ਕਰਦਾ ਹੈ ਉਹ ਨਿਆਰਾ ਰਹਿ ਜਾਂਦਾ ਕਾਮ ਤੋਂ, ਮੋਹ ਤੋਂ, ਲੋਭ ਤੋਂ, ਕ੍ਰੋਧ ਤੋਂ।
ਸਾਕਤ ਦੁਰਮਤ ਡੂਬਹਿ ਦਾਝੈ।
ਸਾਗਤ ਲੋਕ ਜਿਹੜੇ ਆ ਇਸ ਦੇ ਵਿੱਚ ਹੀ ਡੁੱਬੇ ਪਰੈਣ ਹੋ ਕੇ ਗੋਤੇ ਖਾਂਦੇ ਹੈ ਤੇ ਇਹਨਾਂ ਵਿੱਚ ਹੀ ਸੜਦੇ ਆ ਤ੍ਰਿਸ਼ਨਾ ਦੀ ਅੱਗ ਵਿੱਚ।
ਗੁਰ ਰਾਖੇ ਹਰ ਲਿਵ ਰਾਤਾ ਹੀ।
ਜੋ ਭਾਈ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਹਰੀ ਦੀ ਲਿਵ 'ਚ ਰੰਗਿਆ ਹੋਇਆ ਹੈ, ਉਹਨਾਂ ਨੂੰ ਗੁਰੂ ਸਾਹਿਬ ਰੱਖਦੇ ਹਨ।
ਅਪ ਤੇਜ ਵਾ ਅਪ ਤੇਜ ਵਾਈ ਪ੍ਰਿਥਮੀ ਆਕਾਸ਼ਾ।
ਅਪ ਨਾਮ ਪਾਣੀ, ਤੇਜ ਅਗਨੀ, ਪ੍ਰਿਥਵੀ ਤੇ ਪੌਣ ਪਾਣੀ, ਅਪ ਤੇਜ ਵਾਇ ਹਵਾ ਤੇ ਆਕਾਸ਼ ਆਦਿ ਜੋ ਪੰਜ ਤੱਤ ਹਨ।
ਤਿਨ ਮਹਿ ਪੰਚ ਤਤ ਘਰ ਵਾਸਾ।
ਇਹ ਪੰਜਾਂ ਤੱਤਾਂ ਨੂੰ ਬਣਾ ਕੇ ਤਿੰਨਾਂ ਦੇ ਵਿੱਚ ਵਾਹਿਗੁਰੂ ਨੇ ਪੰਜਾਂ ਸੂਖਮ ਤੱਤਾਂ 'ਚ ਸੂਖਮ ਸਰੀਰ ਬਣਾ ਕੇ, ਸਥੂਲ ਤੱਤਾਂ 'ਚ ਸਥੂਲ ਸਰੀਰ ਬਣਾ ਕੇ, ਆਪ ਦਾ ਘਰ ਬਣਾ ਕੇ ਬਸਣਾ ਕੀਤਾ ਇਹ ਸੰਸਾਰ ਮਹਾਰਾਜ ਨੇ।
ਸਤਿਗੁਰ ਸ਼ਬਦ ਰਹੈ ਰੰਗ ਰਾਤਾ।
ਜਿਹੜਾ ਸਤਿਗੁਰਾਂ ਦੇ ਸ਼ਬਦ ਨੂੰ ਕਮਾਉਂਦਾ ਉਹ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ ਹੈ।
ਤਜ ਮਾਇਆ ਹਉਮੈ ਭਰਾਤਾ ਹੀ।
ਹੁਣ ਮਾਇਆ ਦੀ ਹਉਮੈ ਛੱਡ ਦਿੱਤੀ ਹੈ ਤੇ ਭ੍ਰਾਂਤ ਭੰਨ ਸੰਖਾ ਤਿਆਗ ਦਿੱਤਾ ਹੈ, ਭ੍ਰਾਂਤੀ ਤਿਆਗਤੀ ਹੈ।
ਇਹੋ ਮਨ ਭੀਜੈ ਸ਼ਬਦ ਪਤੀਜੈ।
ਇਹ ਮਨ ਵਾਹਿਗੁਰੂ 'ਚ ਭਿੱਜ ਜਾਂਦਾ, ਮੰਨ ਸਕਦਾ ਹੈ, ਢਲ ਸਕਦਾ ਹੈ ਜੇ ਗੁਰੂ ਸਾਹਿਬ ਦੇ ਸ਼ਬਦ ਤੇ ਪਤੀਜੈ ਪ੍ਰਤੀਤ ਕਰੇ, ਭਰੋਸਾ ਕਰੇ।
ਬਿਨ ਨਾਵੈ ਕਿਆ ਟੇਕ ਟਿਕੀਜੈ।
ਮਹਾਰਾਜ ਦੇ ਨਾਮ ਤੋਂ ਬਿਨਾਂ ਕੀ ਕਿਸੇ ਮੂਰਤੀ ਦੀ, ਕੀ ਕਿਸੇ ਹੋਰ ਬੁੱਤ ਆਦਿਕਾਂ ਦੀ ਟੇਕ ਕੀ ਟਿਕਾਉਣੀ ਹੈ? ਕੋਈ ਟੇਕ ਨਾ ਟਿਕਾਓ, ਕੇਵਲ ਸਤਿਗੁਰੂ ਦੇ ਨਾਮ ਦੀ, ਅੰਮ੍ਰਿਤ ਨਾਮ ਦੀ ਸੁਣਿਆ ਲਾਗੈ ਸਹਿ ਧਿਆਨ ਦੀ ਟੇਕ ਲਓ।
ਅੰਤਰ ਚੋਰ ਮੋਹੈ ਘਰ ਮੰਦਰ।
ਅੰਦਰ ਭਾਈ ਚੋਰ ਕਾਮ ਆਦਿਕ ਹਨ, ਮੋਹ ਲੁੱਟ ਰਹੇ ਹੈ। ਘਰ ਸਰੀਰ ਦੇ ਅੰਦਰ ਮੰਦਰ ਜੋ ਅੰਤਾ ਕਰਨਾ ਉਸ ਦੇ ਅੰਦਰ ਅੰਦਰ ਚੋਰ ਕਾ ਮੋਹ ਹੈ।
ਅੰਤਰ ਚੋਰ ਮੋਹੈ ਘਰ ਮੰਦਰ।
ਅੰਦਰ ਦੇਹ ਦੇ ਚੋਰ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮੋਹ ਲੁੱਟ ਰਹੇ ਹੈ। ਘਰ ਜੋ ਇਹ ਸੰਸਾਰ ਹੈ, ਇਹਦੇ ਅੰਦਰ ਮੰਦਰ ਜੋ ਮਨੁੱਖਾ ਦੇਹ ਹੈ, ਇਹਨੂੰ ਲੁੱਟ ਰਹੇ ਹੈ। ਅੰਤਰ ਚੋਰ ਮੋਹ ਹੈ ਘਰ ਮੰਦਰ, ਇਹ ਘਰ ਹੀ ਮੰਦਰ ਦਾ ਸਥਾਨ ਸਰੂਪ ਹੈ, ਪਰ ਇਹ ਚੋਰਾਂ ਕਰਕੇ ਲੁਟਾ ਰਿਹਾ ਆਪਣੇ ਆਪ ਨੂੰ। ਮੰਦਰ ਦਾ ਅੱਧੇ ਸਥਾਨ ਸਰੂਪ ਨੂੰ, ਘਰ ਨੂੰ ਅੰਦਰੋਂ ਪ੍ਰਾਪਤ ਨਹੀਂ ਕਰ ਸਕਦਾ, ਅੰਤਰਾ ਪਿਆ ਹੋਇਆ, ਫਰਕ ਪਿਆ ਹੋਇਆ ਉਸਦਾ।
ਤਿਨ ਸਾਕਤ ਦੂਤ ਨਾ ਜਾਤਾ ਹੀ।
ਉਹ ਰੱਖਿਆ ਕਰਨ ਵਾਲਾ ਅੰਦਰੋਂ ਹੀ ਹੈ। ਇਹ ਸਾਕਤ ਦੂਤ ਨੇ ਕਾਮ ਕ੍ਰੋਧ ਦੀ ਦੂਤਾਂ ਦੀ ਸੰਗਤ ਕਰਕੇ ਇਹ ਸਾਕਤ ਪੁਰਖ ਨੇ ਪੱਤੇ ਨੂੰ ਸਿਹਾਰੀ ਹੈ, ਸਾਕਤ ਨੇ ਸੰਬੰਧਕ ਸ਼ਬਦ ਹੈ ਵਿਆਕਰਨ ਦੀ ਰੀਤੀ ਨਾਲ। ਦੂਤ ਨੇ ਦੂਤਾਂ ਨੂੰ ਸਮਝਿਆ ਨਹੀਂ, ਇਹ ਸਾਕਤ ਪੁਰਖ ਹੈ। ਆਪ ਹੀ ਈਸ਼ਵਰ ਸਰੂਪ ਹੋ ਕੇ ਰੀਤੀ ਨੇ ਦੂਤਾਂ ਨੂੰ ਸਮਝਿਆ ਨਹੀਂ, ਇਹ ਸਾਕਤ ਪੁਰਖ ਨੇ।
ਦੁੰਦਰ ਦੂਤ ਭੂਤ ਭੀ ਹਾਲੇ।
ਇਹ ਦੁੰਦਰ ਬੜਾ ਦੁੰਦਵਾਦ ਰਚਾਉਣ ਵਾਲੇ ਹਨ, ਦ્વੈਤ ਪਾਉਣ ਵਾਲੇ ਹਨ, ਰਾਗ ਦ્વੈ ਆਦਿਕ। ਇਹ ਦੁੰਦ ਮਚਾਉਣ ਵਾਲੇ, ਲੜਾਈ ਮਚਾਉਣ ਵਾਲੇ ਹਨ। ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ ਦੂਤ ਹੈ, ਇਹ ਦੁੰਦਰ ਰੌਲਾ ਪਾਉਣ ਵਾਲੇ ਹਨ, ਸਦਾ ਦੁੰਦ ਪਾਈ ਰੱਖਦੇ ਹਨ ਦ્વੈਤ ਦਾ, ਤੇ ਭੂਤਨਿਆਂ ਦੀ ਨਿਆਈ ਹਨਗੇ।
ਇਹਨਾਂ ਨੂੰ ਪ੍ਰੇਤਾਂ ਦੀ ਨਿਆਈਂ ਕਰ ਛੱਡਿਆ ਜੀਆਂ ਨੂੰ। ਹਾਲੇ ਬੜੇ ਭਿਆਨਕ ਹਨ, ਭੈਦਾਇਕ ਹਨ।
ਖਿੰਚੂ ਤਾਣ
ਭੂਤ ਪੰਜਾਂ ਤੱਤਾਂ ਦੇ ਅੰਸ਼ ਹੋਣਗੇ ਇਹ, ਭਾਵੇਂ ਦੂਤ ਜਿਹੜੇ ਹੈ, ਪਰ ਹੈ ਭਿਆਨਕ ਬੜੇ ਭਾਰੀ ਪ੍ਰੇਤਾਂ ਦੀ ਨਿਆਈਂ।
ਖਿੰਚੂ ਤਾਣ ਕਰਹਿ ਬੇਤਾਲੇ।
ਇਹ ਖਿੱਚੋ ਤਾਣੀ ਕਰਦੇ ਹੈ, ਕਾਮ ਆਪਦੇ ਵੱਲ ਨੂੰ ਖਿੱਚਦਾ, ਮੋਹ ਆਪਦੇ ਵੱਲ ਨੂੰ ਖਿੱਚਦਾ, ਇੰਦਰੀਆਂ ਨੂੰ ਆਪੋ ਆਪਣੇ ਖਿੱਚੋ ਤਾਣੀ ਜ਼ੋਰ ਨਾਲ ਖਿੱਚਦੇ ਆਪੋ ਆਪਣੇ ਵਿਸ਼ਿਆਂ 'ਚ। ਕਰਾ ਬੇਤਾਲੇ ਪ੍ਰੇਤ ਬਣਾ ਰਹੇ ਹੈ, ਤਾਪ ਸਰੂਪ ਤੋਂ ਰਹਿਤ ਕਰ ਰਹੇ ਹਨ ਵਿਚਾਰ ਤੋਂ।
ਸ਼ਬਦ ਸੁਰਤ ਬਿਨ ਆਵੈ ਜਾਵੈ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਵਿੱਚ ਸੁਰਤ ਚਿੱਤ ਦੀ ਬਿਰਤੀ ਨਹੀਂ ਟਿਕੀ, ਓਨਾ ਚਿਰ ਇਹ ਜੀਵ ਆਉਂਦਾ ਜਾਂਦਾ ਰਹਿੰਦਾ, ਦੀ ਕੁਸੰਗਤ ਕਰਕੇ ਜੰਮਦਾ ਮਰਦਾ ਰਹਿੰਦਾ ਹੈ।
ਪਤ ਖੋਈ ਆਵਤ ਜਾਤਾ ਹੈ।
ਇਸ ਲੋਕ ਵਿੱਚ ਵੀ ਪਤ ਇਹਨਾਂ ਕਾਮ ਆਦਿਕਾਂ ਨੂੰ ਗਵਾ ਦਿੱਤੀ ਹੈ। ਆਉਣ 'ਚ, ਜਨਮ ਧਾਰਨ ਵਿੱਚ, ਜਾਤਾ ਮਰਨ ਵਿੱਚ ਹਰ ਵਕਤ ਇੱਜ਼ਤ ਹੀ ਬਰਬਾਦ ਹੁੰਦੀ ਰਹਿੰਦੀ ਹੈ ਇਸ ਦੀ।
ਕੂੜ ਕੱਲਰ ਤਨ ਭਸਮੈ ਢੇਰੀ।
ਜਿਹੜਾ ਝੂਠ ਹੈ ਇਹ ਕੱਲਰ ਹੈ ਸਿਰ ਦੇ ਉੱਤੇ ਚੱਕਿਆ ਹੋਇਆ, ਇਸ ਦੇ ਦੇ ਬੋਝ 'ਚ ਹਰ ਵਕਤ ਮਰਦਾ ਰਹਿੰਦਾ ਹੈ। ਸਰੀਰ ਅੰਤ ਨੂੰ ਸੁਆਹ ਦੀ ਢੇਰੀ ਹੋ ਜਾਂਦਾ ਹੈ। ਕੂੜ ਦਾ ਕੱਲਰ ਰੂਹ ਚੱਕ ਕੇ ਜਾਂਦੀ ਹੈ, ਦੱਸੋ ਇਹਦਾ ਮੁੱਲ ਕੀ ਪੈਣਾ ਹੈ।
ਬਿਨ ਨਾਵੈ ਕੈਸੀ ਪਤ ਤੇਰੀ।
ਹੇ ਜੀਵ, ਬਿਨਾਂ ਅੰਮ੍ਰਿਤ ਨਾਮ ਤੋਂ ਤੇਰੀ ਇੱਜ਼ਤ ਕਿਵੇਂ ਹੋਵੇਗੀ? ਕਿਸੇ ਪ੍ਰਕਾਰ ਤੈਨੂੰ ਪਤੀ ਦੀ ਪ੍ਰਾਪਤੀ ਨਹੀਂ ਹੋਣੀ।
ਬਾਧੇ ਮੁਕਤ ਨਾਹੀ ਜੁਗ ਚਾਰੇ।
ਚੌਹਾਂ ਯੁੱਗਾਂ ਦੀ ਜਨਮਾਂ ਦੀ ਕੈਦ 'ਚ ਬੱਧੇ ਰਹੋਗੇ, ਕੈਦੀ ਹੋਏ ਰਹੋਗੇ, ਮੁਕਤ ਨਹੀਂ ਹੋਵੇਗੀ। ਚੌਹਾਂ ਯੁੱਗਾਂ 'ਚ ਸਤਯੁਗ ਲੱਖ ਵਰ੍ਹੇ ਦੀ ਉਮਰ ਵਾਲੇ ਹੋਵੋ, ਚਾਹੇ ਤ੍ਰੇਤੇ ਦਸ ਹਜ਼ਾਰ ਵਰ੍ਹੇ ਦੀ ਉਮਰ ਹੋਵੋ, ਦੁਆਪਰ 'ਚ ਹਜ਼ਾਰ ਵਰ੍ਹੇ ਦੀ ਹੋਵੋ, ਕਲਯੁਗ ਸੌ ਵਰ੍ਹੇ ਦੀ ਹੋਵੋ, ਮੁਕਤ ਨਹੀਂ ਹੋਵੇਗੀ, ਬੱਧੇ ਰਹੋਗੇ ਚੌਹਾਂ ਯੁੱਗਾਂ ਸੰਸਾਰ ਵਿੱਚ।
ਜਮ ਕੰਕਰ ਕਾਲ ਪਰਾਤਾ ਹੈ।
ਜਮ ਦੇ ਜਿਹੜੇ ਧਰਮਰਾਜ ਦੇ ਕੰਕਰ ਦੂਤ ਅਜ਼ਰਾਈਲ, ਮੀਕਾਈਲ, ਮੀਕਾਈਲ, ਇਸਰਾਈਲ ਆਦਿਕ, ਉਹ ਜਿਸ ਵਕਤ ਜਮਦੂਤ ਜਮ ਕੰਕਰ,
ਜਮ ਕੰਕਰ ਕਾਲ ਪਰਾਤਾ ਹੈ।
ਇਹ ਕਾਲ ਜਿਹੜਾ ਤੁਹਾਡੇ ਤੋਂ ਪ੍ਰਾਪਤ ਪ੍ਰਾਪਤ ਹੁੰਦਾ ਰਹੇਗਾ, ਚਿੰਬੜਦਾ ਰਹੇਗਾ। ਹਰ ਵਕਤ ਕਾਲ ਦੇ ਪਕੜੇ ਰਹੋਗੇ, ਹਰ ਵਕਤ ਕਾਲ ਦੀ ਪ੍ਰਾਪਤੀ 'ਚ ਰਹੋਗੇ। ਜਮ ਦੇ ਦੂਤ ਤੁਹਾਨੂੰ ਦੁੱਖ ਦੇਣਗੇ ਜਦੋਂ ਕਾਲ ਦਾ ਸਮਾਂ ਆ ਕੇ ਪ੍ਰਾਪਤ ਹੋਵੇਗਾ।
ਜਮ ਦਰ ਬਾਧੇ ਮਿਲਹਿ ਸਜਾਈ।
ਜਮਾਂ ਦੇ ਦਰ 'ਚ ਬੱਧਿਆਂ ਹੋਇਆਂ ਨੂੰ ਹਰ ਵਕਤ ਸਜ਼ਾਵਾਂ ਮਿਲਣਗੀਆਂ ਤੁਹਾਡੇ ਤਾਈਂ।
ਤਿਸ ਅਪਰਾਧੀ ਗਤ ਨਹੀਂ ਕਾਈ।
ਉਹ ਜਿਹੜਾ ਪਰਮੇਸ਼ਰ ਤੋਂ ਬੇਮੁਖ ਗੁਨਾਹਗਾਰ ਹੈ, ਅਪਰ ਹੋਰ ਦੇਵਤਿਆਂ ਦੇ ਆਰਾਧਨ ਵਾਲਾ ਹੈ, ਉਹਦੀ ਮੁਕਤ ਨਹੀਂ ਕੋਈ ਵੀ ਕਰ ਸਕੇ, ਕਿਤੇ ਵੀ ਮੁਕਤ ਨਹੀਂ ਹੋਵੇਗੀ ਕਿਸੇ ਪ੍ਰਕਾਰ।
ਕਰਨ ਪਲਾਵ ਕਰੇ ਬਿਲ ਲਾਵੈ।
ਇਹ ਕਰਮ ਕੀਰਨੇ ਪਾਉਂਦਾ ਰਹੂਗਾ, ਪਲਾਪ ਪ੍ਰਯਤਨ ਕਰਦਾ ਰਹੇਗਾ, ਬਰਲਾਪ ਕਰੇਗਾ।
ਜਿਉ ਕੁੰਡੀ ਮੀਨ ਪਰਾਤਾ ਹੈ।
ਜਿਵੇਂ ਕੁੰਡੀ ਨੂੰ ਮੱਛੀ ਫੜ ਲੈਂਦੀ ਹੈ, ਮਗਰੋਂ ਜਦੋਂ ਬਾਹਰ ਪਾਣੀ ਤੋਂ ਖਿੱਚੀ ਜਾਂਦੀ ਹੈ ਉਦੋਂ ਤੜਫਦੀ ਹੈ। ਇਸੇ ਪ੍ਰਕਾਰ ਇਹ ਮਾਇਆ ਦੇ ਮੋਹ ਰੂਪੀ ਕੁੰਡੀ ਵਿੱਚ ਮੱਛੀ ਦੀ ਨਿਆਈਂ ਪ੍ਰਾਤਾ ਪਕੜਿਆ ਪ੍ਰਾਪਤ ਹੋਵੇਗਾ।
ਸਾਕਤ ਫਾਸੀ ਪੜੈ ਅਕੇਲਾ।
ਇਹ ਸਾਗਤ ਪੁਰਖ ਇਕੱਲਾ ਇੱਕੋ ਇੱਕ ਫਾਹੀ ਵਿੱਚ ਪਵੇਗਾ।
ਜਮ ਵਸ ਕੀਆ ਅੰਧ ਦੁਹੇਲਾ।
ਇਹਦਾ ਉਦੋਂ ਸੰਬੰਧੀ ਕੋਈ ਸਾਥੀ ਨਹੀਂ ਹੋਵੇਗਾ ਸਹਾਇਤਾ ਕਰਨ ਵਾਲਾ। ਜਮ ਬਸ
ਜਮ ਵਸ ਕੀਆ ਅੰਧ ਦੁਹੇਲਾ।
ਉਸ ਵੇਲੇ ਅੰਧ ਅਗਿਆਨੀ ਜਿਹੜਾ ਹੈ ਬੜਾ ਅੰਨ੍ਹਾ ਹੋਇਆ ਦੁਖੀ ਹੋਵੇਗਾ, ਮਨ ਬੁੱਧ ਵਿੱਚ ਵਿਚਾਰ ਰੂਪੀ ਨਿਗਾਹ ਨਹੀਂ ਹੋਵੇਗੀ, ਜਮਾਂ ਦੇ ਵਸ ਹੋਇਆ ਬੜਾ ਦੁਖੀ ਹੋਵੇਗਾ ਅੰਧਾ ਅਗਿਆਨੀ।
ਰਾਮ ਨਾਮ ਬਿਨ ਮੁਕਤ ਨਾ ਸੂਝੈ।
ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਮੁਕਤ ਹੁੰਦੀ ਸੂਝੈ ਦਿਸਦੀ ਨਹੀਂ ਹੈ।
ਆਜ ਕਾਲ ਪਚ ਜਾਤਾ ਹੈ।
ਅੱਜ ਜਾਂ ਕੱਲ੍ਹ ਨੂੰ ਜਦੋਂ ਆਜੂ ਦਾ ਕਾਲ ਹੋ ਗਿਆ, ਉਸ ਵੇਲੇ ਪੱਜ ਨਰਕ ਵਿੱਚ ਪਚ ਜਾਏਗਾ, ਸੜ ਜਾਏਗਾ, ਨਾਸ ਹੋਵੇਗਾ।
ਸਤਿਗੁਰ ਬਾਝ ਨਾ ਬੇਲੀ ਕੋਈ।
ਸਤਿਗੁਰੂ ਸਾਹਿਬ ਤੋਂ ਬਗੈਰ ਕੋਈ ਸਹਾਇਕ ਨਹੀਂ ਹੋਵੇਗਾ, ਮਿੱਤਰ ਨਹੀਂ ਹੋਵੇਗਾ।
ਐਥੈ ਉਥੈ ਰਾਖਾ ਪ੍ਰਭ ਸੋਈ।
ਇਸ ਲੋਕ 'ਚ ਵੀ ਸਤਿਗੁਰੂ ਮਹਾਰਾਜ ਸਾਹਿਬ ਰਾਖੇ ਹਨ, ਉੱਥੇ ਪਰਲੋਕ 'ਚ ਵੀ ਸੋ ਪ੍ਰਭੂ ਸਮਰੱਥ ਹੀ ਰਾਖਾ ਹੈ।
ਰਾਮ ਨਾਮ ਦੇਵੈ ਕਰ ਕਿਰਪਾ।
ਸਤਿਗੁਰੂ ਜੀ ਉਸ ਰਾਮ ਪਰਮੇਸ਼ਰ ਦਾ ਨਾਮ ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ ਦਿੰਦੇ ਹਨ।
ਇਉ ਸਲਲੈ ਸਲਲ ਮਿਲਾਤਾ ਹੈ।
ਇਉਂ ਭਾਈ ਜਿਵੇਂ ਜਲ ਜਲ ਮਿਲ ਜਾਂਦਾ ਹੈ, ਨਾਮ ਜਪਣ ਵਾਲਾ ਨਾਮੀ ਦੇ ਵਿੱਚ ਮਿਲ ਜਾਂਦਾ ਹੈ, ਭੇਦ ਹੋ ਜਾਂਦਾ ਹੈ।
ਭੂਲੇ ਸਿੱਖ ਗੁਰੂ ਸਮਝਾਏ।
ਜਿਹੜੇ ਸਿੱਖ ਭੁੱਲੇ ਹੋਏ ਗੁਰੂ ਸਾਹਿਬ ਦੀ ਸ਼ਰਨ ਆ ਜਾਂਦੇ ਹੈ, ਉਹਨਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਸਮਝਾ ਦਿੰਦੇ ਨੇ ਗਿਆਨ ਦੀ ਭੁੱਲ ਕਰਕੇ ਭੁੱਲਿਆਂ ਨੂੰ।
ਉਜੜ ਜਾਂਦੇ ਮਾਰਗ ਪਾਏ।
ਜਿਹੜੇ ਸੰਸਾਰ ਰੂਪੀ ਜੂਨਾਂ ਦੇ ਉਜਾੜ 'ਚ ਹੀ ਜਾਂਦੇ ਸੀ, ਉਹਨਾਂ ਨੂੰ ਭਗਤੀ ਸਹਿਤ ਵਾਹਿਗੁਰੂ ਨੂੰ ਪਰਮਾਰਥ ਦੇ ਰਾਹ 'ਚ ਪਾ ਲਿਆ ਹੈ, ਪਾ ਲਿਆ ਹੈ।
ਤਿਸ ਗੁਰ ਸੇਵ ਸਦਾ ਦਿਨ ਰਾਤੀ।
ਐਸੇ ਜੋ ਸਤਿਗੁਰੂ ਜੀ ਨੇ ਲੱਖਣ ਆਪ ਹਨ ਸਤਿਗੁਰੂ ਨਾਨਕ ਦੇਵ ਜੀ, ਉਹਨਾਂ ਦਾ ਸੇਵਨ ਕਰ ਭਾਈ ਰਾਤ ਨੇ।
ਦੁਖ ਭੰਜਨ ਸੰਗ ਸਖਾਤਾ ਹੈ।
ਸਤਿਗੁਰੂ ਸਾਹਿਬ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲੇ ਹੈ। ਇਸ ਲੋਕ 'ਚ ਵਿਕਾਰਾਂ ਤੋਂ ਬਚਾਉਣ ਵਾਸਤੇ ਸੰਗੀ ਹੈ ਅੱਗੇ, ਅਤੇ ਸਖੇ ਮਿੱਤਰ ਦੀ ਨਹੀਂ ਪਰਲੋਕ 'ਚ ਵੀ ਸਹਾਇਤਾ ਕਰਨ ਵਾਲੇ ਸਤਿਗੁਰੂ ਜੀ ਹਨ।
ਸਖਾਤਾ ਹੈ।
ਸਰੂਪ ਰਥਾਂਦਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ।
ਗੁਰ ਕੀ ਭਗਤ ਕਰਹਿ ਕਿਆ ਪ੍ਰਾਣੀ।
ਕਿਤੇ ਮਾਣ ਨਾ ਕਰ ਬੈਠੀ ਮੈਂ ਵੱਡਾ ਭਗਤ ਹੈ ਗੁਰੂ ਕਾ, ਇਹ ਮਾਣ ਨਹੀਂ ਕਰਨਾ ਭਾਈ। ਸਤਿਗੁਰੂ ਮਹਾਰਾਜ ਸਾਹਿਬ ਦੀ ਕੀ ਤੂੰ ਭਗਤੀ ਕਰ ਸਕਦਾ, ਇਹ ਨਾ ਮਾਣ ਕਰ ਬੈਠੀ ਮੈਂ ਬੜੀ ਸੇਵਾ ਕਰਦਾ, ਬੜੀ ਭਗਤੀ ਕਰਦਾ ਹਾਂ। ਇਹ ਅੰਨ੍ਹਿਆ ਤੂੰ ਕੀ ਕਰ ਸਕਦਾ ਮਹਾਰਾਜ ਦੀ ਭਗਤੀ?
ਬ੍ਰਹਮੈ ਇੰਦਰ ਮਹੇਸ਼ ਨਾ ਜਾਣੀ।
ਬ੍ਰਹਮਾ ਜੀ ਨੂੰ ਵੀ ਗੁਰੂ ਸਾਹਿਬ ਦੀ ਭਗਤੀ ਕਰਨ ਦੀ ਜਾਚ ਨਹੀਂ ਜਾਣੀ, ਇੰਦਰ ਦੇਵਤਾ ਵੀ ਗੁਰੂ ਸਾਹਿਬ ਦੀ ਸੇਵਾ ਨੂੰ ਪੂਰੀ ਨਹੀਂ ਜਾਣ ਸਕਦਾ, ਬ੍ਰਹਮਾ ਦਾ ਇੰਦਰ ਵਿਸ਼ਨੂੰ ਵੀ ਨਹੀਂ ਜਾਣ ਸਕਦਾ, ਮਹੇਸ਼ ਸ਼ਿਵ ਜੀ ਵੀ ਅਠਾਸੀ ਅਠਾਸੀ ਹਜ਼ਾਰ ਵਰੇ ਸਮਾਧੀ ਲਾ ਰੱਖਦਾ, ਪਰ ਗੁਰੂ ਦੀ ਸੇਵਾ ਦੀ ਪੂਰੀ ਜਾਚ ਨਹੀਂ ਇਹਨਾਂ ਨੂੰ ਵੀ ਜਾਣੀ।
ਸਤਿਗੁਰ ਅਲਖ ਕਹੋ ਕਿਉ ਲਖੀਐ।
ਸਤਿਗੁਰੂ ਸਾਹਿਬ ਇਹਨਾਂ ਦੇਵਤਿਆਂ ਦੀਆਂ ਪਦਵੀਆਂ ਕਰਕੇ ਹੀ ਅਲੱਖ ਹੈ। ਕਹੋ ਤਾਂ ਕਿਵੇਂ ਲੱਖ ਸਕੋਗੇ, ਜਾਣ ਸਕੋਗੇ?
ਜਿਸ ਬਖਸ਼ੇ ਤਿਸਹਿ ਪਛਾਤਾ ਹੈ।
ਜਿਸ ਨੂੰ ਗੁਰੂ ਸਾਹਿਬ ਨਾਮ ਬਖਸ਼ਦੇ ਹੈ, ਜਿਨ੍ਹਾਂ ਨੂੰ ਆਪਦੀ ਸਿੱਖੀ ਬਖਸ਼ਦੇ ਹੈ, ਉਹਨਾਂ ਨੂੰ ਗੁਰੂ ਸਾਹਿਬ ਦੇ ਸਰੂਪ ਨੂੰ ਪਛਾਣਿਆ ਕਿ ਅਕਾਲ ਮੂਰਤ ਗੁਰਦੇਵ ਹਨ।
ਅੰਤਰ
ਬਾਕੀ ਬੰਦਿਆਂ ਦੀ ਨਿਆਈ ਸਮਝਦੇ ਰਹਿੰਦੇ ਹਨ।
ਅੰਤਰ ਪ੍ਰੇਮ ਅੰਤਰ
ਮਹਾਰਾਜ ਦਾ ਬਚਨ, ਮਾਨਸਿਕਾ ਕਾ ਰੂਪ ਨਾ ਜਾਣ, ਮਿਲੀ ਨਿਮਾਣੇ ਮਾਣ। ਮਨੁੱਖਾ ਦੇ ਵਾਂਗੂ ਨਾ ਸਮਝ, ਇਹ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਸਤਿਗੁਰ ਗੁਰ ਪਰਮੇਸ਼ਰ ਏਕ ਹੈ, ਸਾਹਮਣੇ ਰਿਹਾ ਸਮਾਏ।
ਅੰਤਰ ਪ੍ਰੇਮ ਪ੍ਰਾਪਤ ਦਰਸ਼ਨ,
ਜਿਨ੍ਹਾਂ ਨੂੰ ਅੰਦਰੋਂ ਪ੍ਰੇਮ ਮਹਾਰਾਜ ਦਾ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਮਹਾਰਾਜ ਦਰਸ਼ਨ ਹੁੰਦੇ ਹਨ ਸਾਖਿਆਤ।
Gurbani ਸਿਉ ਪ੍ਰੀਤ ਸੁਪਰਸਨ।
ਅੰਦਰੋਂ ਪ੍ਰੇਮ ਮਹਾਰਾਜ ਕਿਵੇਂ ਹੁੰਦਾ? ਜਿਹੜੇ ਭਾਈ Gurbani ਨੂੰ ਪ੍ਰੀਤੀ ਦੇ ਨਾਲ ਸੁਪਰਸਨ ਮਿਲਣਾ ਕਰਦੇ ਆ, ਜਿਹੜੇ ਮਨ ਦੇ ਮੇਲੀ ਹੋ ਕੇ Gurbani ਨੂੰ ਪਰਸਦੇ ਆ, ਮਿਲਦੇ ਆ, ਉਹਨਾਂ ਦਾ ਵਾਹਿਗੁਰੂ ਦੇ ਨਾਲ ਸੁਪਰਸਨਾ ਹੁੰਦਾ, ਮਿਲਣਾ ਹੁੰਦਾ। ਸ੍ਰੇਸ਼ਟ ਪਰਸ਼ਨ ਕਰਦੇ ਆ, Gurbani ਉਹਦਾ ਉੱਤਰ ਬਖਸ਼ਦੀ ਹੈ।
ਅਹਨਿਸ ਨਿਰਮਲ ਜੋਤ ਸਬਾਈ,
ਰਾਤ ਨੇ ਉਜਲ ਜੋਤੀ ਸਰੂਪ ਹੈ ਤੇ ਸਾਰਿਆਂ ਦੇ ਅੰਦਰ ਉਸ ਪਰਮੇਸ਼ਰ ਦੀ ਜੋਤ ਆਈ ਹੋਈ ਹੈ।
ਘਟ ਦੀਪਕ ਗੁਰਮੁਖ ਜਾਤਾ ਹੈ।
ਜਿਨ੍ਹਾਂ ਦੇ ਘਟ ਹਿਰਦੇ 'ਚ ਸ਼ਬਦ ਰੂਪੀ ਦੀਵਾ ਜਗਿਆ ਹੈ, ਉਹਨਾਂ ਗੁਰਮੁਖਾਂ ਨੇ ਸਰੂਪ ਨੂੰ ਜਾਣਿਆ, ਪਛਾਣਿਆ ਹੈ, ਦਰਸ਼ਨ ਕੀਤੇ ਹਨ।
ਭੋਜਨ ਗਿਆਨ
ਘਟ ਸਾਰਿਆਂ ਦਾ ਕਰਨਾ ਦੀਪਕ ਪ੍ਰਕਾਸ਼ਕ ਹੈ, ਇਹ ਗੁਰਮੁਖਾਂ ਨੇ ਜਾਣਿਆ ਹੈ।
ਭੋਜਨ ਗਿਆਨ ਮਹਾਰਸ ਮੀਠਾ,
ਜਿਨ੍ਹਾਂ ਨੂੰ ਗਿਆਨ ਰੂਪੀ ਭੋਜਨ ਪ੍ਰਾਪਤ ਹੋਇਆ, ਮਹਾਰਸ ਬ੍ਰਹਮਾਨੰਦ ਦੇ ਦੇਣ ਵਾਲਾ ਬੜਾ ਮਿੱਠਾ ਰਸਦਾਇਕ ਹੈ।
ਜਿਨ ਚਾਖਿਆ ਤਿਨ ਦਰਸ਼ਨ ਦੀਠਾ।
ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਨੂੰ ਚਾਖਿਆ, ਧਾਰਨ ਕੀਤਾ ਹੈ, ਉਹਨਾਂ ਨੂੰ ਸਤਿਗੁਰਾਂ ਦਾ ਦਰਸ਼ਨ ਦੇਖਿਆ ਹੈ, ਅਕਾਲ ਸਰੂਪ ਗੁਰੂ ਦਾ ਦੀਦਾਰ ਕੀਤਾ ਹੈ।
ਦਰਸ਼ਨ ਦੇਖ ਮਿਲੇ ਬੈਰਾਗੀ,
ਦਰਸ਼ਨ ਦੇਖ ਕਰਕੇ ਸੰਸਾਰ ਵੱਲੋਂ ਵਿਰਾਗ ਧਾਰ ਕੇ ਮਹਾਰਾਜ ਦੀ ਜੋਤ 'ਚ ਮਿਲ ਗਏ।
ਮਨ ਮਨਸਾ ਮਾਰ ਸਮਾਤਾ ਹੈ।
ਜਿਹੜਾ ਮਨ ਦੇ ਅੰਦਰ ਸੰਕਲਪ ਕਲਪ ਸੀ ਤੇ ਮਨਸਾ ਵਾਸਨਾ ਸੀ, ਇਹ ਤੇ ਮਾਰ ਕਾਮ ਆਦਿਕ ਨੂੰ ਮਾਰ ਕੇ ਸਮਾਜ ਦੇ ਲੀਨ ਹੋ ਗਏ ਵਾਹਿਗੁਰੂ ਕਿਸੇ ਪਿਆਰੇ।
ਸਤਿਗੁਰ ਸੇਵਹਿ ਤੇ ਪ੍ਰਧਾਨਾ,
ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰਦੇ ਹੈ, ਉਹ ਪ੍ਰਧਾਨ ਹਨ, ਪੰਜਾਂ ਵਿਕਾਰਾਂ ਤੇ ਫਤਿਹ ਪਾਉਂਦੇ ਹਨ।
ਤਿਨ ਘਟ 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 ਅੰਤਰ ਬ੍ਰਹਮ ਪਛਾਨਾ।
ਉਹਨਾਂ ਨੂੰ ਸਾਰੇ ਚਾਰ ਖਾਣੀਆਂ ਦੇ ਘਟਾਂ ਘਟਾਂ ਦੇ ਅੰਦਰ ਸਰੀਰਾਂ ਦੇ ਬ੍ਰਹਮ ਆਤਮਾ ਵਾਹਿਗੁਰੂ ਨੂੰ ਪਛਾਣ ਲਿਆ ਹੈ।
ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ,
ਹੇ ਅਕਾਲ ਪੁਰਖ, ਆਪਦਾ ਜਸ Kirtan ਬਖਸ਼ੋ ਸਾਨੂੰ। ਇਹ ਜਿਹੜੇ ਮਹਾਰਾਜ ਤੇ ਜਸ ਗਾਉਂਦੇ, ਉਹਨਾਂ ਦੀ ਸੰਗਤ ਸਾਨੂੰ ਬਖਸ਼ੋ।
ਜਿਨ ਸਤਿਗੁਰ ਹਰ ਪ੍ਰਭ ਜਾਤਾ ਹੀ।
ਜਿਨ੍ਹਾਂ ਨੇ ਸਤਿਗੁਰੂ ਨੂੰ ਅਕਾਲ ਪੁਰਖ ਰੂਪ ਕਰਕੇ ਜਾਣ ਲਿਆ ਹੈ, ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਹਰੀ ਪ੍ਰਭੂ ਨੂੰ ਜਾਣ ਲਿਆ ਹੈ, ਹੇ ਪਿਆਰੇ।